ਮੈਂ ਫੁੱਲ ਹਾਂ ਜਾਂ ਕੰਡਾ ਹਾਂ, ਮੈਂ ਨਾ ਜਾਣਾ। ਸਭ ਦਾ ਭਲਾ ਮੰਗਾਂ, ਸੁਣ ਬੰਦਿਆ ਅਣਜਾਣਾ। ਜ਼ਿੰਦਗੀ ਵਿੱਚ ਦੇਖ ਲਿਆ ਇਹ ਭਰਮ ਭੁਲੇਖਾ, ਸਾਰਾ ਆਲਮ ਆਪਣਾ, ਮੈਂ ਕਿਸ ਨੂੰ ਜਾਣਾ। ਮੈਂ ਫੁੱਲ ਹਾਂ ਜਾਂ ਕੰਡਾ ਹਾਂ, ਮੈਂ ਨਾ ਜਾਣਾ, ਮੈਂ ਨਾ ਜਾਣਾ। ਮੇਰੀ ਗੱਲ ਕਹੀ ਤੇ ਤੁਰ ਪਵੇ ਕੋਈ ਰਾਹੀ ਪਾਂਧੀ, ਉਸ ਦੀ ਜ਼ਿੰਦਗੀ ਸੁਧਰ ਜਾਵੇ, ਸੁੱਖ ਕਰ ਕੀ ਜਾਣਾ। ਮੈਂ ਫੁੱਲ ਹਾਂ ਜਾਂ ਕੰਡਾ ਹਾਂ, ਮੈਂ ਨਾ ਜਾਣਾ। ਕਿਸੇ ਦਾ ਮੈਂ ਦੁੱਖ ਘਟਾਵਾਂ, ਬਾਹੋਂ ਫੜ ਉਸਨੂੰ ਸਮਝਾਵਾਂ, ਕਿਸੇ ਭਟਕੇ ਨੂੰ ਰਾਹੇ ਪਾਵਾਂ, ਇਹੀ ਮੈਂ ਗਾਣਾ। ਮੈਂ ਫੁੱਲ ਹਾਂ ਜਾਂ ਕੰਡਾ ਹਾਂ, ਮੈਂ ਨਾ ਜਾਣਾ। ਖੂਨ ਚਿੱਟਾ ਹੋ ਰਿਹਾ, ਸਭ ਰਿਸ਼ਤੇ ਨਾਤੇ ਫਿੱਕੇ ਫਿੱਕੇ ਹੋ ਗਏ, ਪੈਸੇ ਹੀ ਮਾਪੇ। ਹੋ ਰਿਹਾ ਇਹ ਸੱਚ ਕਰ ਕੀ ਜਾਣਾ। ਮੈਂ ਫੁੱਲ ਹਾਂ ਜਾਂ ਕੰਡਾ ਹਾਂ, ਮੈਂ ਨਾ ਜਾਣਾ, ਮੈਂ ਨਾ ਜਾਣਾ। ਸੁੱਖੀ ਰੱਬਾ ਕਰੇ ਅਰਜ਼ੋਈ, ਜਵਾਨ ਪੁੱਤਰ ਰੱਬਾ ਮਰੇ ਨਾ ਕੋਈ। ਸੱਚੀ ਭਗਤੀ ਨਾਲ ਰੱਬ ਹੈ ਮਿਲਦਾ, ਮੈਂ ਇਹੀ ਜਾਣਾ, ਮੈਂ ਇਹੀ ਜਾਣਾ। ਮੈਂ ਫੁੱਲ ਹਾਂ ਜਾਂ ਕੰਡਾ ਹਾਂ, ਮੈਂ ਨਾ ਜਾਣਾ, ਮੈਂ ਨਾ ਜਾਣਾ। ਧੰਨਵਾਦ ਜੀ।